ਸੋ ਬਹੁਤ ਪ੍ਰੈਸ਼ਰ ਆ ਗਿਆਨੀ ਰਘਬੀਰ ਸਿੰਘ ਉਹਨਾਂ ਤੇ।
ਹੂੰ
ਸੋ ਆਪਾਂ ਉਹਨਾਂ ਦਾ ਸਤਿਕਾਰ ਆ, ਸਿੱਖ ਸੰਗਤਾਂ ਮਾਣ ਤੇ ਸਤਿਕਾਰ ਆ ਕਾਇਮ ਰੱਖੀਏ, ਉਹਨਾਂ ਨੂੰ ਸਮਾਂ ਦਈਏ।
ਜੀ।
ਸੋ ਜਿਹੜੀਆਂ ਸਾਡੀਆਂ ਅੱਜ ਦੀਆਂ ਰਿਪੋਰਟਾਂ ਨੇ, ਉਹਨਾਂ ਦੇ ਆਲੇ ਦੁਆਲੇ ਵਿਚਰਨ ਵਾਲੇ ਬੰਦਿਆਂ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਨੇ।
ਹੂੰ
ਸੋ ਫੋਨ ਵਗੈਰਾ ਵੀ ਉਹਨਾਂ ਨੇ ਬੰਦ ਕਰ ਰੱਖੇ ਸੀਗੇ ਵੀ ਕਿਉਂਕਿ ਜੋ ਕੁਛ Akali Dal ਨੇ ਜਾਂ ਸ਼੍ਰੋਮਣੀ ਕਮੇਟੀ ਨੇ ਕਰਿਆ, ਉਹ ਬਹੁਤ ਵੱਡੀ ਪਰੇਸ਼ਾਨੀ ਦੀ ਹਾਲਤ ਵਿੱਚ ਆ।
ਹੂੰ
ਸੋ ਅੱਜ ਸਵੇਰੇ ਸਾਨੂੰ ਪਤਾ ਲੱਗਿਆ ਵੀ ਉਹਨਾਂ ਨੇ ਕਨਵੇ ਕਰ ਦਿੱਤੀ ਆਪਣੀ ਪਰੇਸ਼ਾਨੀ। ਸੋ ਦੂਜੇ ਪਾਸਿਓਂ ਇਹ ਖਬਰਾਂ ਵੀ ਸਾਡੇ ਕੋਲ ਪੁਖਤਾ ਨੇ ਵੀ ਉਹ ਜੇ Akali Dal ਤੇ ਸ਼੍ਰੋਮਣੀ ਕਮੇਟੀ ਨੇ ਉਹਨਾਂ ਦੀ ਗੱਲ ਨਾ ਮੰਨੀ ਤਾਂ ਉਹ ਆਪ ਵੀ ਅਸਤੀਫਾ ਦੇਣ ਲਈ ਤਿਆਰ ਬੈਠੇ ਨੇ।
ਹੂੰ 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 ਹੂੰ
ਸੋ ਅੱਜ ਸ਼ਾਮ ਤੱਕ ਆ ਜੇ ਜਾਂ ਕੱਲ੍ਹ ਤੱਕ ਆ ਜੇ, ਸਾਨੂੰ ਇਹ ਲੱਗ ਰਿਹਾ ਹੈਗਾ ਵੀ ਗਿਆਨੀ ਰਘਬੀਰ ਸਿੰਘ ਜੀ ਸੋ ਉਹ ਬਹੁਤ ਠਰਮੇ ਵਾਲੇ ਨੇ, ਬਹੁਤ ਸਹਿਜ ਵਿੱਚ ਚੱਲਣ ਵਾਲੇ ਨੇ।
ਹੂੰ
ਇਸੇ ਲਈ ਉਹਨਾਂ ਨੇ ਉਹ ਅਸਲ 'ਚ ਉਹ ਬਹੁਤਾ ਪ੍ਰੈਸ ਵਾਰਤਾ ਨਹੀਂ ਕਰਦੇ, ਨਹੀਂ ਹੈਗੇ ਨਾ ਨਾ ਵੀ ਉਹ ਉਹ ਇੱਕ ਤਰ੍ਹਾਂ ਨਾਲ ਜਿੱਦਾਂ ਰੂਹਾਨੀਅਤ ਨੂੰ ਪਰਨਾਏ ਹੋਏ ਨੇ ਨਾ, ਸੋ ਗੁਰਬਾਣੀ ਦੇ ਗਿਆਤਾ ਨੇ।
ਬਿਲਕੁਲ, ਉਹ ਓਵਰ ਸਪੋਕਨ ਨਹੀਂ ਹੈਗੇ ਜਾਂ ਖੁੱਲ੍ਹ ਕੇ ਨਹੀਂ ਬੋਲਦੇ ਹੈਗੇ ਆਪਾਂ ਕਹਿ ਸਕਦੇ। ਜੀ ਜੀ। ਹੂੰ
ਇਸੇ ਲਈ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਸਪੋਕਸਮੈਨ ਵਜੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਸੇਵਾਵਾਂ ਦਿੱਤੀਆਂ ਹੋਈਆਂ ਸੀ। ਜੇ ਗਿਆਨੀ ਰਘਬੀਰ ਸਿੰਘ ਰਿਜ਼ਾਈਨ ਕਰ ਜਾਂਦੇ ਆ ਤਾਂ ਜਿਹੜਾ ਭੁਚਾਲ ਆਉਣਾ ਅਕਾਲੀ ਪੋਲਿਟਿਕਸ ਵਿੱਚ, ਸੋ ਉਹਨੂੰ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕੇਗਾ।
ਹੂੰ ਹੂੰ ਹੂੰ
ਸੋ ਅਗਲੇ ਹਫਤਾ ਬਹੁਤ ਹੀ ਜ਼ਿਆਦਾ ਕਰੂਸ਼ੀਅਲ ਰਹਿਣ ਵਾਲਾ ਹੈ।
ਜੀ।
ਸੋ ਜੇ ਤਾਂ Akali Dal ਨਾ ਮੰਨਿਆ ਤਾਂ ਗਿਆਨੀ ਰਘਬੀਰ ਸਿੰਘ ਸਾਨੂੰ ਲੱਗ ਰਿਹਾ ਹੈਗਾ ਵੀ ਨੱਬੇ ਪਰਸੈਂਟ ਤੱਕ ਉਹ ਆਪ ਅਸਤੀਫਾ ਦੇ ਦੇਣਗੇ।
ਹੂੰ
ਫੇਰ Akali Dal ਨੂੰ ਇਹ ਸਾਰੀ ਖੇਡ ਆ ਜਿਹੜੀ ਜਿਹੜੀ ਸਿਰਫ ਵਿਰਸਾ ਸਿੰਘ ਵਲਟੋਹਾ ਦੀ ਹਉਮੈ ਨੂੰ ਸ਼ਾਂਤ ਕਰਨ ਲਈ ਖੇਡੀ ਗਈ ਹੈ, ਸੋ ਉਹ ਜਿਹੜੀ ਉਹ ਖੇਡ ਆ Akali Dal ਲਈ ਬਹੁਤ ਪੁੱਠੀ ਪੈ ਸਕਦੀ ਆ।
ਹੂੰ ਹੂੰ ਹੂੰ
ਜਿੰਨਾ ਕੁ ਮਾੜਾ ਮੋਟਾ ਸਤਿਕਾਰ ਉਹਨਾਂ ਨੇ ਉਸ ਦਿਨ ਦੋ ਤਰੀਕ ਨੂੰ ਲਿਆਂਦਾ ਸੀ ਮੁੜ ਕੇ ਵੀ ਹੋ ਸਕਦਾ ਸਿੱਖ ਸੰਗਤਾਂ ਇਹਨਾਂ ਨੂੰ ਮਾਫ ਕਰ ਦੇਣ ਕਿਸੇ ਵੱਡੇ ਜਿਗਰੇ ਨਾਲ, ਸੋ ਇਹਨਾਂ ਨੇ ਉਹ ਸਾਰੀਆਂ ਕਾਰਵਾਈਆਂ ਕਰਕੇ ਮੁਆਫੀ ਦੇ ਸਾਰੇ ਪੱਤਰੇ ਪਾੜ ਦਿੱਤੇ ਹੋਏ ਨੇ।
ਜੀ। ਹੂੰ
ਸੋ ਹੁਣ ਇਹਨਾਂ ਨੂੰ ਬਹੁਤ ਜ਼ਿਆਦਾ ਹੈਗਾ ਜਿਹੜਾ ਆਪਣੇ ਸਰਵਾਈਵਲ ਤੇ ਰਿਵਾਈਵਲ ਲਈ ਕਾਰਜ ਕਰਨਾ ਪਊ।
ਹੂੰ ਆਪਾਂ ਗੱਲਬਾਤ ਕਰ ਲੈਂਦੇ ਹਾਂ ਸਿੰਘ ਸਾਹਿਬ ਰਘਬੀਰ ਸਿੰਘ ਹੋਣਾ ਦੀ। ਸਰਦਾਰ ਅਵਤਾਰ ਸਿੰਘ ਜੀ, ਕੀ ਉਹ ਸਟੈਂਡ ਲੈਣਗੇ? ਕਿਉਂਕਿ ਉਹਨਾਂ ਦੇ ਵੱਲੋਂ ਕੋਈ ਇਸ ਤਰ੍ਹਾਂ ਦਾ ਬਿਆਨ ਜਿਹੜਾ ਇਹ ਸਾਰੀ ਘਟਨਾ ਤੋਂ ਬਾਅਦ ਨਹੀਂ ਆਇਆ ਹੈਗਾ, ਤੇ ਜਦੋਂ ਪਿਛਲੀ ਵਾਰ ਜਿਹੜਾ ਹੈ ਜਥੇਦਾਰ ਹਰਪ੍ਰੀਤ ਸਿੰਘ ਹੋਣਾ ਨੇ ਅਸਤੀਫਾ ਦਿੱਤਾ ਸੀ ਤੇ ਉਦੋਂ ਇੱਕਦਮ ਉਹਨਾਂ ਨੇ ਕਿਹਾ ਸੀ ਕਿ ਜੇ ਲੋੜ ਪਈ ਤੇ ਮੈਂ ਵੀ ਅਸਤੀਫਾ ਦੇਵਾਂਗਾ। ਕਿਵੇਂ ਦੇਖਦੇ ਹੋ, ਕੀ ਉਹ ਆਪਣੇ ਉਹਨਾਂ ਬਚਨਾਂ ਦੇ ਉੱਤੇ ਪਹਿਰਾ ਦੇਣਗੇ ਜਾਂ ਕੀ ਹੁਣ ਆਪਾਂ ਕਹੀਏ ਕਿ ਇੱਕ ਪੂਰੀ ਤਰੀਕੇ ਦੇ ਨਾਲ ਇੱਕ ਪਰਚਾ ਜਿਹੜਾ ਹੈ ਪੈ ਗਿਆ ਹੋਇਆ ਹੈ, ਕਿਤੇ ਨਾ ਕਿਤੇ ਬਹੁਤ ਸਾਰੀ ਆਪਾਂ ਕਹੀਏ ਕਿ ਉਹਨਾਂ ਤੇ ਵੀ ਪ੍ਰੈਸ਼ਰ ਹੋਵੇਗਾ?
ਹਾਂਜੀ ਹਾਂਜੀ ਸੋ ਬਹੁਤ ਪ੍ਰੈਸ਼ਰ ਆ ਗਿਆਨੀ ਰਘਬੀਰ ਸਿੰਘ ਉਹਨਾਂ ਤੇ।
ਹੂੰ
ਸੋ ਆਪਾਂ ਉਹਨਾਂ ਦਾ ਸਤਿਕਾਰ ਆ, ਸਿੱਖ ਸੰਗਤਾਂ ਮਾਣ ਤੇ ਸਤਿਕਾਰ ਆ ਕਾਇਮ ਰੱਖੀਏ, ਉਹਨਾਂ ਨੂੰ ਸਮਾਂ ਦਈਏ।
ਜੀ। ਹੂੰ
ਸੋ ਜਿਹੜੀਆਂ ਸਾਡੀਆਂ ਅੱਜ ਦੀਆਂ ਰਿਪੋਰਟਾਂ ਨੇ, ਉਹਨਾਂ ਦੇ ਆਲੇ ਦੁਆਲੇ ਵਿਚਰਨ ਵਾਲੇ ਬੰਦਿਆਂ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਨੇ।
ਹੂੰ
ਸੋ ਫੋਨ ਵਗੈਰਾ ਵੀ ਉਹਨਾਂ ਨੇ ਬੰਦ ਕਰ ਰੱਖੇ ਸੀਗੇ ਵੀ ਕਿਉਂਕਿ ਜੋ ਕੁਛ Akali Dal ਨੇ ਜਾਂ ਸ਼੍ਰੋਮਣੀ ਕਮੇਟੀ ਨੇ ਕਰਿਆ, ਉਹ ਬਹੁਤ ਵੱਡੀ ਪਰੇਸ਼ਾਨੀ ਦੀ ਹਾਲਤ ਵਿੱਚ ਆ।
ਹੂੰ
ਸੋ ਅੱਜ ਸਵੇਰੇ ਸਾਨੂੰ ਪਤਾ ਲੱਗਿਆ ਵੀ ਉਹਨਾਂ ਨੇ ਕਨਵੇ ਕਰ ਦਿੱਤੀ ਆਪਣੀ ਪਰੇਸ਼ਾਨੀ। ਸੋ ਦੂਜੇ ਪਾਸਿਓਂ ਇਹ ਖਬਰਾਂ ਵੀ ਸਾਡੇ ਕੋਲ ਪੁਖਤਾ ਨੇ ਵੀ ਉਹ ਜੇ Akali Dal ਤੇ ਸ਼੍ਰੋਮਣੀ ਕਮੇਟੀ ਨੇ ਉਹਨਾਂ ਦੀ ਗੱਲ ਨਾ ਮੰਨੀ ਤਾਂ ਉਹ ਆਪ ਵੀ ਅਸਤੀਫਾ ਦੇਣ ਲਈ ਤਿਆਰ ਬੈਠੇ ਨੇ।
ਹੂੰ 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 ਹੂੰ
ਸੋ ਅੱਜ ਸ਼ਾਮ ਤੱਕ ਆ ਜੇ ਜਾਂ ਕੱਲ੍ਹ ਤੱਕ ਆ ਜੇ, ਜੇ Akali Dal ਨੇ ਦਖਲਅੰਦਾਜ਼ੀ ਕਰਕੇ ਗਿਆਨੀ ਹਰਪ੍ਰੀਤ ਸਿੰਘ ਵਾਲੇ ਮਾਮਲੇ ਵਿੱਚ ਪਿੱਛੇ ਮੁੜਨ ਦਾ ਕਾਰਜ ਨਾ ਕਰਿਆ, ਉਹਨਾਂ ਨੂੰ ਵਿਸ਼ਵਾਸ ਨਾ ਦਵਾਇਆ ਵੀ ਪੰਦਰਾਂ ਦਿਨਾਂ ਤੋਂ ਬਾਅਦ ਉਹਨਾਂ ਨੂੰ ਦੁਬਾਰੇ ਜਥੇਦਾਰ ਲਗਾ ਦਿੱਤਾ ਜਾਏਗਾ ਯਾਰ।
ਹੂੰ ਬਹਾਲ ਜੀ ਜੀ।
ਸੋ ਸਾਨੂੰ ਇਹ ਲੱਗ ਰਿਹਾ ਹੈਗਾ ਵੀ ਗਿਆਨੀ ਰਘਬੀਰ ਸਿੰਘ ਜੀ ਸੋ ਉਹ ਬਹੁਤ ਠਰਮੇ ਵਾਲੇ ਨੇ, ਬਹੁਤ ਸਹਿਜ ਵਿੱਚ ਚੱਲਣ ਵਾਲੇ ਨੇ, ਇਸੇ ਲਈ ਉਹਨਾਂ ਨੇ ਉਹ ਅਸਲ 'ਚ ਉਹ ਬਹੁਤਾ ਪ੍ਰੈਸ ਵਾਰਤਾ ਨਹੀਂ ਕਰਦੇ ਹਨ, ਹਾਂ ਨਹੀਂ ਹੈਗੇ ਹਨਾ, ਹਾਂ ਵੀ ਉਹ ਉਹ ਇੱਕ ਤਰ੍ਹਾਂ ਨਾਲ ਜਿੱਦਾਂ ਰੂਹਾਨੀਅਤ ਨੂੰ ਪਰਨਾਏ ਹੋਏ ਨੇ ਨਾ, ਸੋ ਗੁਰਬਾਣੀ ਦੇ ਗਿਆਤਾ ਨੇ, ਇਸੇ ਲਈ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਸਪੋਕਸਮੈਨ ਵਜੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਸੇਵਾਵਾਂ ਦਿੱਤੀਆਂ ਹੋਈਆਂ ਸੀ ਵੀ ਤੁਸੀਂ ਇੰਟਰੈਕਟ ਵਧੀਆ ਕਰ ਲੈਂਦੇ ਹੋ ਮੀਡੀਆ ਨਾਲ ਤੇ ਤੁਸੀਂ ਗੁਰਬਾਣੀ ਦੇ ਸਿਧਾਂਤ ਅਨੁਸਾਰ ਸਾਰੀ ਗੱਲ ਕਰ ਸਕਦੇ ਹੋ।
ਹੂੰ ਬਿਲਕੁਲ, ਉਹ ਓਵਰ ਸਪੋਕਨ ਨਹੀਂ ਹੈਗੇ ਜਾਂ ਖੁੱਲ੍ਹ ਕੇ ਨਹੀਂ ਬੋਲਦੇ ਹੈਗੇ ਆਪਾਂ ਕਹਿ ਸਕਦੇ। ਜੀ ਜੀ। ਹੂੰ ਹੂੰ ਜੀ ਜੀ। ਹੂੰ
ਸੋ ਹੁਣ ਇਹ ਹੈਗਾ ਵੀ ਜਥੇਦਾਰ ਸਾਹਿਬ, ਸੋ ਸਾਡੀਆਂ ਰਿਪੋਰਟਾਂ ਨੇ ਵੀ ਇੱਕ ਸਤਿਕਾਰ ਸਹਿਤ ਨੇ ਹਨਾ, ਸਿੱਖ ਸੰਗਤਾਂ ਨੂੰ ਅਸੀਂ ਵਿਸ਼ਵਾਸ ਵੀ ਦਵਾਈਏ, ਉਹਨਾਂ ਨੂੰ ਇਹ ਬੇਨਤੀ ਵੀ ਕਰੀਏ ਵੀ ਗਿਆਨੀ ਜੀ ਤੇ ਹਾਲੇ ਕੋਈ ਸ਼ੱਕ ਨਾ ਕਰਿਆ ਜਾਵੇ ਜਦੋਂ ਤੱਕ ਅੰਤਮ ਫੈਸਲੇ ਨਹੀਂ ਆ ਜਾਂਦੇ ਹੈਗੇ।
ਜੀ।
ਸੋ ਸਾਡੀਆਂ ਖਬਰਾਂ ਅਨੁਸਾਰ ਵੀ ਗਿਆਨੀ ਜੀ ਬਹੁਤ ਪਰੇਸ਼ਾਨ ਨੇ।
ਹੂੰ
ਉਹਨਾਂ ਨੇ ਸ਼੍ਰੋਮਣੀ ਕਮੇਟੀ ਨੂੰ ਇਹ ਦੱਸ ਦਿੱਤਾ ਹੋਇਆ ਵੀ ਤੁਸੀਂ ਭਾਈ ਹਰਪ੍ਰੀਤ ਸਿੰਘ ਦੇ ਖਿਲਾਫ ਕਾਰਵਾਈ ਨਹੀਂ ਕਰ ਸਕਦੇ, ਟੈਕਨੀਕਲੀ ਇਹ ਸਿੰਘ ਸਹਿਬਾਨ ਹੀ ਕਰ ਸਕਦੇ ਆ, ਜੇ ਤੁਸੀਂ ਅੱਗੇ ਵਧੇ ਤਾਂ ਉਹਨਾਂ ਨੇ ਦੱਸ ਦਿੱਤਾ ਹੋਇਆ ਵੀ ਉਹ ਵੀ ਰਿਜ਼ਾਈਨ ਆ ਜਿਹੜੇ ਕਰ ਜਾਣਗੇ।
ਹੂੰ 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 ਜੀ।
ਸੋ ਜੇ ਗਿਆਨੀ ਰਘਬੀਰ ਸਿੰਘ ਰਿਜ਼ਾਈਨ ਕਰ ਜਾਂਦੇ ਆ ਤਾਂ ਜਿਹੜਾ ਭੁਚਾਲ ਆਉਣਾ ਅਕਾਲੀ ਪੋਲਿਟਿਕਸ ਵਿੱਚ, ਸੋ ਉਹਨੂੰ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕੇਗਾ।
ਹੂੰ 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 ਹੂੰ
ਸੋ ਅਗਲੇ ਹਫਤਾ ਬਹੁਤ ਹੀ ਜ਼ਿਆਦਾ ਕਰੂਸ਼ੀਅਲ ਰਹਿਣ ਵਾਲਾ ਹੈ, ਅਗਲੇ ਹਫਤੇ ਦੇ ਸ਼ੁੱਕਰਵਾਰ ਤੱਕ ਇੱਕ ਹਫਤਾ ਕਿਉਂਕਿ ਬਹੁਤ ਹੋਵੇਗਾ ਕਰਨ ਲਈ।
ਜੀ। ਹੂੰ
ਸੋ ਜੇ ਤਾਂ Akali Dal ਨਾ ਮੰਨਿਆ ਤਾਂ ਗਿਆਨੀ ਰਘਬੀਰ ਸਿੰਘ ਸਾਨੂੰ ਲੱਗ ਰਿਹਾ ਹੈਗਾ ਵੀ ਨੱਬੇ ਪਰਸੈਂਟ ਤੱਕ ਉਹ ਆਪ ਅਸਤੀਫਾ ਦੇ ਦੇਣਗੇ।
ਹੂੰ
ਫੇਰ Akali Dal ਨੂੰ ਇਹ ਸਾਰੀ ਖੇਡ ਆ ਜਿਹੜੀ ਜਿਹੜੀ ਸਿਰਫ ਵਿਰਸਾ ਸਿੰਘ ਵਲਟੋਹਾ ਦੀ ਹਉਮੈ ਨੂੰ ਸ਼ਾਂਤ ਕਰਨ ਲਈ ਖੇਡੀ ਗਈ ਹੈ, ਸੋ ਉਹ ਜਿਹੜੀ ਉਹ ਖੇਡ ਆ Akali Dal ਲਈ ਬਹੁਤ ਪੁੱਠੀ ਪੈ ਸਕਦੀ ਆ।
ਹੂੰ ਹੂੰ ਹੂੰ
ਜਿੰਨਾ ਕੁ ਮਾੜਾ ਮੋਟਾ ਸਤਿਕਾਰ ਉਹਨਾਂ ਨੇ ਉਸ ਦਿਨ ਦੋ ਤਰੀਕ ਨੂੰ ਲਿਆਂਦਾ ਸੀ ਮੁੜ ਕੇ ਵੀ ਹੋ ਸਕਦਾ ਸਿੱਖ ਸੰਗਤਾਂ ਇਹਨਾਂ ਨੂੰ ਮਾਫ ਕਰ ਦੇਣ ਕਿਸੇ ਵੱਡੇ ਜਿਗਰੇ ਨਾਲ, ਸੋ ਇਹਨਾਂ ਨੇ ਉਹ ਸਾਰੀਆਂ ਕਾਰਵਾਈਆਂ ਕਰਕੇ ਮੁਆਫੀ ਦੇ ਸਾਰੇ ਪੱਤਰੇ ਪਾੜ ਦਿੱਤੇ ਹੋਏ ਨੇ।
ਜੀ। ਹੂੰ
ਸੋ ਹੁਣ ਇਹਨਾਂ ਨੂੰ ਬਹੁਤ ਜ਼ਿਆਦਾ ਹੈਗਾ ਜਿਹੜਾ ਆਪਣੇ ਸਰਵਾਈਵਲ ਤੇ ਰਿਵਾਈਵਲ ਲਈ ਕਾਰਜ ਕਰਨਾ ਪਵੇਗਾ।
ਹੂੰ ਜੀ ਬਿਲਕੁਲ ਜੀ, ਕਿਤੇ ਨਾ ਕਿਤੇ ਇੱਕ ਵੱਡੀ ਪ੍ਰੀਖਿਆ ਦੀ ਘੜੀ ਵੀ ਹੋਏਗੀ ਜਥੇਦਾਰ ਸਾਹਿਬਾਨ ਦੇ ਲਈ। ਦੇਖਦੇ ਹਾਂ ਕਿ ਕਿਹੋ ਜਿਹਾ ਸਟੈਂਡ ਉਹਨਾਂ ਦੇ ਵੱਲੋਂ ਲਿਆ ਜਾਂਦਾ ਹੈ, ਕਿਉਂਕਿ ਦੋ ਤਰੀਕ ਦਾ ਇਤਿਹਾਸਿਕ ਫੈਸਲਾ ਲਿਆ ਗਿਆ, ਹੁਣ ਉਸ ਫੈਸਲੇ ਦੇ ਉੱਤੇ ਖੜਨਾ ਡਟ ਕੇ ਕਿਸ ਤਰੀਕੇ ਦੇ ਨਾਲ ਖੜਦੇ ਨੇ, ਕਿਸ ਤਰੀਕੇ ਦੇ ਨਾਲ ਪਹਿਰਾ ਦਿੰਦੇ ਨੇ, ਕਿਉਂਕਿ ਇਤਿਹਾਸ ਜਿਹੜਾ ਹੈ ਉਹ ਲਿਖਿਆ ਜਾ ਰਿਹਾ ਹੈ। ਇਤਿਹਾਸ ਦੇ ਵਿੱਚ ਸਿੰਘ ਸਾਹਿਬ ਗੁਰਬਚਨ ਸਿੰਘ ਹੋਣਾ ਦਾ ਨਾਮ ਵੀ ਲਿਖਿਆ ਗਿਆ ਹੈ, ਇਤਿਹਾਸ ਦੇ ਵਿੱਚ ਗਿਆਨੀ ਗੁਰਮੁਖ ਸਿੰਘ ਹੋਣਾ ਦਾ ਨਾਮ ਵੀ ਲਿਖਿਆ ਗਿਆ ਹੈ, ਇਤਿਹਾਸ ਦੇ ਵਿੱਚ ਜਿਹੜਾ ਹੈ ਭਾਈ ਹਰਪ੍ਰੀਤ ਸਿੰਘ ਹੋਣਾ ਦਾ ਨਾਮ ਵੀ ਜਿਹੜਾ ਹੈ ਦਰਜ ਹੋਵੇਗਾ। ਦੇਖਦੇ ਹਾਂ ਕਿ ਕੀ ਕੁਝ ਆਉਣ ਵਾਲੇ ਦਿਨਾਂ ਦੇ ਵਿੱਚ ਸਿਚੁਏਸ਼ਨ ਜਿਹੜੀ ਹੈ ਕਿਵੇਂ ਅਨਫੋਲਡ ਹੁੰਦੀ ਹੈਗੀ ਆ। ਸਰਦਾਰ ਅਵਤਾਰ ਸਿੰਘ ਜੀ, ਜਦੋਂ ਤੋਂ ਇਹ ਸਾਰਾ ਮਸਲਾ ਚੱਲਿਆ ਹੈਗਾ, ਜੇ ਆਪਾਂ ਦੇਖ ਲਈਏ ਕਿ ਜਦੋਂ ਤੋਂ ਸੁਧਾਰ ਲਹਿਰ ਵਾਲਿਆਂ ਵੱਲੋਂ ਸ਼ਿਕਾਇਤ ਦਿੱਤੀ ਜਾਂਦੀ ਹੈ, ਉਸ ਤੋਂ ਬਾਅਦ ਸਰਦਾਰ ਸੁਖਬੀਰ ਸਿੰਘ ਹੋਣਾ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਜਾਂਦਾ ਹੈ, ਉਦੋਂ ਤੋਂ ਵੀ ਜਿਹੜਾ ਹੈ Akali Dal ਬਾਰ-ਬਾਰ ਗਲਤੀਆਂ, ਚਾਹੇ ਉਹ ਦਰਬਾਰਾ ਸਿੰਘ ਗੁਰੂ ਨੂੰ ਆਪਾਂ ਦੇਖਿਆ ਕਿ ਕਿਵੇਂ ਲਾਹਿਆ, ਫਿਰ ਜਦੋਂ ਲੋਕਾਂ ਨੇ ਵਿਰੋਧ ਕੀਤਾ ਫਿਰ ਹਟਾ ਦਿੱਤਾ, ਫਿਰ ਉਹ ਤੋਂ ਬਾਅਦ ਤੋਂ ਦੋ ਤਰੀਕ ਨੂੰ ਇੱਕ ਵਾਰੀ ਜਿਸ ਤਰੀਕੇ ਦੇ ਨਾਲ ਈਵਨ ਕਿ ਆਪਾਂ ਵੀ ਪ੍ਰੋਗਰਾਮਾਂ 'ਚ ਗੱਲ ਕੀਤੀ ਕਿ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਹੋਣੀ ਬੈਠੇ ਸੀ ਇੱਕ ਨਿਮਾਣੇ ਸਿੱਖ ਵਜੋਂ, ਜਾਂ ਜਿਵੇਂ ਉਹਨਾਂ ਦੇ ਜਿਹੜੇ ਬੁੱਲ ਸੀ ਉਹ ਥਰਥਰਾ ਰਹੇ ਸੀ, ਉਹਨਾਂ ਨੇ ਸਾਰੀਆਂ ਗਲਤੀਆਂ ਮੰਨੀਆਂ। ਲੋਕਾਂ ਦੇ ਵੱਲੋਂ ਵੀ ਇੱਕ ਸਿੰਪਥੀ ਜੀ ਹੋ ਗਈ ਸੀ ਕਿ ਸ਼ਾਇਦ ਪ੍ਰਵਾਨ ਕਰ ਲਿਆ ਜਾਵੇ। ਫਿਰ ਉਸ ਤੋਂ ਬਾਅਦ ਦੋ ਦਿਨ ਬਾਅਦ ਗੋਲੀ ਚੱਲਦੀ ਹੈਗੀ ਆ, ਉਦੋਂ ਵੀ ਲੋਕਾਂ ਦੇ ਅੰਦਰ ਸਿੰਪਥੀ ਸੀ ਕਿ ਸ਼ਾਇਦ ਗੋਲੀ ਨਹੀਂ ਸੀ ਚੱਲਣੀ ਚਾਹੀਦੀ। ਪਰ ਉਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਅਗਰੈਸ਼ਨ ਦੇ ਵਿੱਚ ਆ ਕੇ ਜਾਂ ਸੰਸਥਾਵਾਂ ਦੀ ਵਰਤੋਂ ਕਰਕੇ ਜਾਂ ਸ਼੍ਰੋਮਣੀ ਕਮੇਟੀ ਦੀ ਜਿਵੇਂ ਵਰਤੋਂ ਕਰਕੇ ਕਿ ਭਾਈ ਨਰੈਣ ਸਿੰਘ ਨੂੰ ਜਿਹੜਾ ਹੈ ਪੰਥ ਚੋਂ ਛੇਕ ਦਿਓ, ਇਹਦੇ ਕਰਕੇ ਦੁਬਾਰਾ ਉਹਨਾਂ ਹੀ ਲੀਹਾਂ ਤੇ, ਤੇ ਫਿਰ ਉਸ ਤੋਂ ਬਾਅਦ ਜਿਹੜਾ ਵੀਹ ਦਿਨ ਦਾ ਸਮਾਂ ਹੈਗਾ, ਜਿਹੜੀਆਂ ਸਿਆਸੀ ਗੱਲਾਂ ਨੇ ਉਹ ਨਹੀਂ ਮੰਨੀਆਂ ਹੈਗੀਆਂ, ਜਾਂ ਹੁਣ ਜਿਹੜਾ ਹੈਗਾ ਭਾਈ ਹਰਪ੍ਰੀਤ ਸਿੰਘ ਵਾਲਾ ਚੱਲ ਰਿਹਾ, ਬਾਰ-ਬਾਰ ਗਲਤੀਆਂ ਹੋ ਕਿਉਂ ਰਹੀਆਂ ਨੇ?
ਇਹੀ ਆ ਵੀ ਜਿਹੜੀ ਅਕਾਲੀ ਲੀਡਰਸ਼ਿਪ ਹੈਗੀ ਆ ਧਰਮ ਚੋਂ ਨਹੀਂ ਆਈ। ਸੋ ਪ੍ਰਕਾਸ਼ ਸਿੰਘ ਬਾਦਲ ਜਾਂ ਉਹ ਤੋਂ ਪਹਿਲਾਂ ਤੱਕ ਜਿਹੜੀ ਗੁਰਚਰਨ ਸਿੰਘ ਟੌਹੜਾ ਤੱਕ ਦੀ ਲੀਡਰਸ਼ਿਪ ਸੀ ਉਹ ਧਰਮ ਚੋਂ ਆਈ ਸੀ। ਉਹਦੇ ਚੋਂ ਸੁਰਜਨ ਸਿੰਘ ਠੇਕੇਦਾਰ ਉਹਨੀ ਆ, ਮੇਜਰ ਸਿੰਘ ਬੋਕੋ ਨਹੀਂ ਸੀ, ਹੋਰ ਜਿਹੜੀ ਪੁਰਾਣੀ ਲੀਡਰਸ਼ਿਪ ਆ ਘੱਟੋ ਘੱਟ ਧਰਮ ਨਾਲ ਕਿਤੇ ਨਾ ਕਿਤੇ ਜੁੜੀ ਹੋਈ ਸੀ। ਸੋ ਆ ਜਿਹੜਾ ਪੂਰ ਨਵੀਂ ਜਨਰੇਸ਼ਨ ਦਾ ਆਇਆ, ਇਹਦਾ ਧਰਮ ਨਾਲ ਕੋਈ ਵੀ ਸੰਬੰਧ ਨਹੀਂ ਹੈਗਾ।
ਹੂੰ
ਸੋ ਇਹ ਧਰਮ ਕਰਮ ਨੂੰ ਆਏ ਆ ਵੀ ਮਾੜਾ ਮੋਟਾ ਮੱਥਾ ਟੇਕ ਕੇ ਆਂਦਾ ਤੇ ਬਸ ਠੀਕ ਆ, ਵੀ ਬਾਕੀ ਤਾਂ ਅਸੀਂ ਲੀਡਰ ਹੈਗੇ ਆ।
ਹੂੰ ਹੂੰ
ਸੋ ਕਈ ਵਾਰ ਇਹ ਹੁੰਦਾ ਵੀ ਗੁਰੂ ਵੀ ਸਾਡੇ ਸਾਡੇ ਜਿਹੜਾ ਅਧੀਨ ਹੈਗਾ। ਸੋ ਇਸ ਤਰ੍ਹਾਂ ਦੀ ਮਾਨਸਿਕਤਾ ਇਹ ਆ ਰਹੀ ਆ। ਸੋ ਸੁਖਬੀਰ ਸਿੰਘ ਬਾਦਲ ਦਾ ਗਲਤੀਆਂ ਕਰਨ ਦਾ ਇਹ ਆਪਾਂ ਦੱਸਿਆ ਵੀ ਜਿਹੜਾ ਜਥੇਦਾਰਾਂ ਤੋਂ ਮੈਨੇਜਰਾਂ ਤੱਕ ਦਾ ਸਫ਼ਰ ਤੈਅ ਹੋਇਆ। ਸੋ ਜਥੇਦਾਰਾਂ ਦੀ ਜਿਹੜੀ ਇੱਕ ਇੱਕ ਹੋਂਦ ਸੀ ਉਹ ਮੈਨੇਜਰਾਂ ਵਿੱਚ ਬਦਲ ਗਈ ਆ, ਜਿਨ੍ਹਾਂ ਦਾ ਧਰਮ ਨਾਲ ਕੋਈ ਵੀ ਸੰਬੰਧ ਨਹੀਂ ਹੈ। ਜਦੋਂ ਧਰਮ ਨਾਲ ਕੋਈ ਸੰਬੰਧ ਨਾ ਹੋਵੇ, ਤੁਹਾਨੂੰ ਆਪਣੀਆਂ ਪਰੰਪਰਾਵਾਂ ਤੇ ਰਵਾਇਤਾਂ ਦੀ ਕੋਈ ਜਾਣਕਾਰੀ ਨਾ ਹੋਵੇ, ਤਾਂ ਤੁਸੀਂ ਗਲਤੀ ਦਰ ਗਲਤੀ ਹੈ ਜਿਹੜੀ ਕਰਦੇ ਜਾਂਦੇ ਹੋ। ਸੋ ਤੁਹਾਨੂੰ ਜਦੋਂ ਇਤਿਹਾਸ ਦਾ ਹੀ ਨਹੀਂ ਪਤਾ ਵੀ ਇੱਥੇ ਕਿੰਨੀ ਵੱਡੀ ਖੂਨੀ ਜੰਗ ਲੜੀ ਗਈ ਆ, ਕਿਸ ਤਰ੍ਹਾਂ ਇੱਥੇ ਖਾਲਸਾ ਪੰਥ ਨੇ ਅਠਾਰਵੀਂ ਸਦੀ ਦੇ ਜੌਹਰ ਆ ਜਿਹੜੇ ਵੀਹਵੀਂ ਸਦੀ ਵਿੱਚ ਦਿਖਾਏ ਆ, ਉਹਦੇ ਕੀ ਇੰਪਲੀਕੇਸ਼ਨਸ ਆ, ਉਹਦੀ ਗਾਹਾਂ ਸਿਧਾਂਤਕ ਵਿਆਖਿਆ ਕੀ ਆ, ਉਹ ਜਿਹੜੇ ਸ਼ਹੀਦ ਹੋ ਗਏ ਨੇ ਉਹਨਾਂ ਦੀ ਜਿਹੜੀ ਇੱਕ ਦਰਦ ਆ, ਇੱਕ ਇੱਕ ਜਿਹੜਾ ਜਿਹੜਾ ਵੈਰਾਗ ਆ ਖਾਲਸਾ ਪੰਥ ਕਿੱਦਾਂ ਆਪਣੇ ਮਨ ਵਿੱਚ ਲੈ ਕੇ ਬੈਠਾ। ਸੋ ਉਸ ਵੈਰਾਗ ਨੂੰ, ਉਸ ਵੈਰਾਗ ਦੀ ਰੂਹਾਨੀਅਤ ਨੂੰ ਸਮਝੇ ਤੋਂ ਬਿਨਾਂ ਤੁਸੀਂ ਅਕਾਲੀ ਲੀਡਰਸ਼ਿਪ ਆ ਜਿਹੜੀ ਨਹੀਂ ਚਲਾ ਸਕਦੇ।
ਹੂੰ
ਇਸੇ ਲਈ ਹੁਣ ਸੁਮੇਧ ਸੈਣੀ ਦਾ ਉੱਥੇ ਲਾਉਣਾ, ਦਰਬਾਰਾ ਸਿੰਘ ਗੁਰੂ ਦਾ ਲਾਉਣਾ, ਜਾਂ ਫਿਰ ਅਜ਼ਹਾਰ ਆਲਮ ਨੂੰ ਉੱਥੇ ਲੈ ਕੇ ਆਉਣਾ, ਜਾਂ ਜਿਸ ਕਿਸਮ ਦੇ ਆਫੀਸਰ ਐਂਡ ਜਿਹੜੇ ਜਿਹੜੇ ਲੋਕ ਹੁਣ ਜਿੱਦਾਂ ਵੀ ਬੰਟੀ ਰੋਮਾਣਾ, ਉਹਦੇ ਨਾਂ ਨਾਲ ਸਿੰਘ ਵੀ ਨਹੀਂ ਲੱਗਦਾ, ਹਨਾ, ਵੀ ਇਸ ਕਿਸਮ ਦੇ ਲੋਕਾਂ ਨੂੰ ਜਿਹੜਾ ਲੈ ਕੇ ਆਉਣਾ ਵੀ ਜਿਹੜੇ ਸਿੰਘ ਵੀ ਨਹੀਂ ਲਾ ਰਹੇ ਆਪਣੇ ਨਾਲ, ਹਨਾ, ਜਿਹੜੀ ਜਿਨ੍ਹਾਂ ਦੀ ਸਿੱਖੀ ਪਹਿਚਾਣ ਆ ਜਿਹੜੀ ਉਹ ਜਿਹੜੀ ਖਤਮ ਹੋ ਗਈ ਆ।
ਹੂੰ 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 ਜੀ ਹੂੰ ਹੂੰ ਜੀ ਜੀ
ਸੋ ਪੂਰੀ ਤਰ੍ਹਾਂ Akali Dal ਦਾ ਸਿੱਖ ਰਹਿਤਲ ਤੋਂ, ਸਿੱਖ ਇਤਿਹਾਸ ਤੋਂ, ਸਿੱਖ ਪਰੰਪਰਾਵਾਂ ਤੋਂ ਔਰ ਸਿੱਖ ਸੱਭਿਆਚਾਰ ਤੋਂ ਜਿਹੜਾ ਟੁੱਟਣਾ ਹੈਗਾ, ਉਸ ਕਰਕੇ ਹੀ Akali Dal ਗਲਤੀਆਂ ਕਰ ਰਿਹਾ।
ਹੂੰ ਹੂੰ
ਹਲੇ ਵੀ ਹੋ ਸਕਦਾ ਕਿਤੇ ਨਾ ਕਿਤੇ ਬਹੁਤ ਵੱਡੀਆਂ ਗਲਤੀਆਂ ਤੁਸੀਂ ਕਰ ਚੁੱਕੇ ਹੋ, ਪਰ ਜਿਹੜਾ ਰਿਵਾਈਵਲ ਆ ਉਹ ਹੋਣਾ, ਇਹਦੇ ਦੋ ਰਿਵਾਈਵਲ ਨੇ ਵੀ ਜਾਂ ਤਾਂ ਉਹ ਪੂਰੀ ਤਰ੍ਹਾਂ ਪੰਥ ਨੂੰ ਸਮਰਪਿਤ ਹੋ ਜਾਣ, ਦੂਜਾ ਇਹ ਹੈਗਾ ਵੀ ਇਸ ਦਲ ਤੋਂ ਜਿਸ ਤਰ੍ਹਾਂ ਆਪਾਂ ਕਹਿੰਦੇ ਨੇ ਵੀ ਡੂੰਘੇ ਹਲ ਵਾਹ ਕੇ ਉੱਪਰ ਭਾਰਾ ਸੁਹਾਗਾ ਫੇਰ ਕੇ ਉਹਦੇ ਉੱਪਰ ਸਿੱਖਾਂ ਦੀ ਜਿਹੜੀ ਹੈਗੀ ਆ, ਜਿਹੜੀ ਸਿੱਖ ਜਥੇਬੰਦੀ ਆ ਕੋਈ, ਉਹ ਉਸਾਰੀ ਜਾਵੇ, ਜਿਹੜੀ ਪਿਓਰਲੀ ਐਂਡ ਟੋਟਲੀ ਜਿਹੜੀ ਹੈਗੀ ਆ ਸਿੱਖਾਂ ਨੂੰ ਕਮਿਟਡ ਹੋਵੇ।
ਹੂੰ ਹੂੰ ਜੀ
They have nothing to do with electoral system.
ਹੂੰ
ਸਾਨੂੰ ਇਲੈਕਟੋਰਲ ਸਿਸਟਮ ਸੈਕੰਡਰੀ ਆ ਸਾਡੇ ਲਈ।
ਜੀ
ਸੋ ਪਹਿਲੀ ਗੱਲ ਹੈਗੀ ਵੀ ਸਿੱਖਾਂ ਦੀ ਹੋਂਦ ਨੂੰ ਬਚਾਉਣ ਵਾਲੀ ਸਿੱਖ ਨੈਸ਼ਨਲਿਸਟ ਪਾਰਟੀ ਦੀਆਂ ਜਿਹੜੀਆਂ ਜੜ੍ਹਾਂ ਲਾਈਆਂ ਜਾਣ। ਸੋ Akali Dal, ਮੇਰੇ ਇੱਕ ਦੋਸਤ ਨੇ ਪੀ ਐਚ ਡੀ ਕੀਤੀ ਹੋਈ ਆ ਪੋਲੀਟੀਕਲ ਸਾਇੰਸ ਵਿੱਚ, ਉਹਨਾਂ ਦਾ ਪਿਛਲੇ ਦਿਨੀ ਮੈਨੂੰ ਫੋਨ ਆਇਆ, ਉਹਨਾਂ ਨੇ ਦੱਸਿਆ ਹੈਗਾ ਵੀ Akali Dal ਸਮੁੱਚੇ ਰੂਪ ਵਿੱਚ ਕਦੇ ਵੀ ਹੋਲਿਸਟਿਕਲੀ ਸਿੱਖਾਂ ਦੀ ਪਾਰਟੀ ਨਹੀਂ ਰਹੀ।
ਹੂੰ
ਉਹ ਉਹ ਸਿੱਖਾਂ ਦੇ ਮੁੱਦੇ ਆ ਜਿਹੜੇ ਵਕਤੀ ਤੌਰ ਤੇ ਉਠਾਉਂਦਾ ਰਿਹਾ। ਸੋ ਨੱਬੇ ਪਰਸੈਂਟ ਉਹਦੀ ਸਰਗਰਮੀ ਹੈਗੀ ਹੈ ਜਿਹੜੀ ਇੰਡੀਅਨ ਸਿਸਟਮ ਦੇ ਅਧੀਨ ਔਰ ਇੰਡੀਅਨ ਸਿਸਟਮ ਨੂੰ ਬਚਾਉਣ ਵਾਲੀ ਰਹੀ ਹੈ, ਸਿੱਖ ਸਿਸਟਮ ਨੂੰ ਬਚਾਉਣ ਵਾਲੀ ਨਹੀਂ ਰਹੀ।
ਹੂੰ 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 ਜੀ ਜੀ
ਸੋ ਇਸ ਲਈ ਸਾਨੂੰ ਪਿਓਰਲੀ ਸਿੱਖ ਸਿਸਟਮ ਨੂੰ ਸੰਬੋਧਿਤ ਹੋਣ ਵਾਲੀ ਪਾਰਟੀ ਚਾਹੀਦੀ ਆ, ਚਾਹੇ ਤਾਂ Akali Dal ਵਿੱਚ ਉਹ ਜਿਹੜੇ ਜਿਹੜੇ ਨਵੀਂ ਧਰਮ ਦੇ ਨੌਜਵਾਨ ਆ ਉਹ ਲਿਆਂਦੇ ਜਾਣ, ਜਾਂ ਫਿਰ ਇਹਨੂੰ ਜਿੱਦਾਂ ਵੀ ਹਲ ਵਾਹ ਕੇ ਸੁਹਾਗਾ ਫੇਰ ਕੇ ਇੱਕ ਨਵੇਂ ਜਥੇਬੰਦੀ ਆ ਉਹ ਉਸਾਰੀ ਜਾਵੇ।
ਹੂੰ ਨਵੀਂ ਜਿਹੜੀ ਇੱਕ ਉਸਾਰੀ ਜਿਹੜੀ ਹੈ।
ਵਰਨਾ ਇਹ ਗਲਤੀਆਂ ਐਡੇ ਬੱਜਰ ਗੁਨਾਹਾਂ ਤੋਂ ਬਾਅਦ ਵੀ ਜੇ ਸੁਖਬੀਰ ਸਿੰਘ ਬਾਦਲ ਗਲਤੀਆਂ ਤੇ ਆ ਗਏ ਹੋਇਆ, it means there is not wrong, ਬਹੁਤ ਵੱਡਾ ਖਲਾ ਪਿਆ ਹੋਇਆ।
ਜੀ ਜੀ ਹੂੰ ਹੂੰ ਜੀ ਬਿਲਕੁਲ ਜੀ, ਕਿਤੇ ਨਾ ਕਿਤੇ ਜਦੋਂ ਕੋਈ ਫਰਕ ਹੀ ਨਹੀਂ ਰਹਿ ਗਿਆ, ਜਿੱਦਾਂ ਦਾ ਆਪਾਂ ਕਹੀਏ ਕਿ ਬਾਕੀ ਦੀਆਂ ਪਾਰਟੀਆਂ ਨੇ, ਅਗਰ Akali Dal ਵੀ ਉਦਾਂ ਦਾ ਹੀ ਹੋ ਗਿਆ ਜਿਸ ਤਰ੍ਹਾਂ ਦੀ ਆਮ ਆਦਮੀ ਪਾਰਟੀ, ਭਾਰਤੀ ਜਨਤਾ ਪਾਰਟੀ ਜਾਂ ਕਾਂਗਰਸ ਨੇ, ਤੇ Akali Dal ਵੀ ਜਦ ਉਹਨਾਂ ਹੀ ਲੀਹਾਂ ਤੇ ਤੁਰ ਪਿਆ ਤੇ ਫਿਰ ਕੌਮ ਕਿੱਧਰ ਨੂੰ ਜਾਵੇ ਜਾਂ ਸਿੱਖ ਪੰਥ ਕਿੱਧਰ ਨੂੰ ਜਾਵੇ, ਇਹ ਇੱਕ ਵੱਡਾ ਸਵਾਲ ਹੈ। ਦੂਜੇ ਬੰਨੇ ਜਿਸ ਤਰੀਕੇ ਦੇ ਨਾਲ ਪੰਜਾਬੀ ਪਾਰਟੀ Akali Dal ਇੱਕ ਇੱਕ ਆਪਾਂ ਕਹੀਏ ਕਿ ਉੱਨੀ ਸੌ ਛਿਆਨਵੇਂ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਸਾਹਮਣੇ ਆਇਆ, ਦੁਬਾਰਾ ਜਿਹੜਾ ਪੰਥਕ ਹੋਣ ਦੀਆਂ ਕੋਸ਼ਿਸ਼ਾਂ ਸਮੇਂ-ਸਮੇਂ ਤੇ ਹੁੰਦੀਆਂ ਰਹੀਆਂ ਜਾਂ ਦਿਖਾਵੇ ਦੇ ਤੌਰ ਤੇ ਤੇ ਹੋਈਆਂ, ਪਰ ਪ੍ਰੈਕਟੀਕਲ ਤੌਰ ਤੇ ਆਪਾਂ ਦੇਖਿਆ ਕਿ ਇੱਕ ਮੌਕਾ ਸੀ ਕਿ ਦੋ ਤਰੀਕ ਤੋਂ ਬਾਅਦ ਅਗਰ ਸਾਰੇ ਫੈਸਲੇ ਮੰਨ ਲਏ ਜਾਂਦੇ ਤੇ ਦੂਜੇ ਬੰਨੇ ਇਹ ਹੁੰਦਾ ਕਿ ਭਾਵੇਂ ਦੁਬਾਰਾ ਸੁਖਬੀਰ ਸਿੰਘ ਬਾਦਲ ਹੀ ਛੇ ਮਹੀਨੇ ਬਾਅਦ ਪ੍ਰਧਾਨ ਬਣ ਜਾਂਦੇ, ਮੈਂਬਰਸ਼ਿਪ ਦੇ ਉਹ ਉਸ ਤਰੀਕੇ ਨਾਲ ਵੀ ਕੰਟਰੋਲ ਜਿਹੜੀ ਹੋ ਸਕਦੀ ਸੀ, ਤਾਂ ਹੋ ਸਕਦਾ ਸੀ ਕਿ ਇਹਨਾਂ ਦਾ ਵੀ ਨਾਲ ਦੀ ਨਾਲ ਹੀ ਜਿਹੜਾ ਰਿਵਾਈਵਲ ਕਿਤੇ ਹੋ ਜਾਂਦਾ।
ਮੰਨ ਜਾਂਦੇ, ਬਿਲਕੁਲ ਬਣ ਜਾਂਦੇ, ਬਿਲਕੁਲ ਬਿਲਕੁਲ।